ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਸਾਡੇ ਨਿਊਜ਼ ਚੈਨਲ ਦੀ ਖਬਰ ਦਾ ਅਸਰ, ਪਿੰਡ ਮੋਰੋਂ ਵਿੱਚ ਸਰਕਾਰ ਆਈ ਹਰਕਤ ਵਿੱਚ। ਭਾਰੀ ਮੀਂਹ ਦੌਰਾਨ ਮਕਾਨਾਂ ਦਾ ਨੁਕਸਾਨ ਹੋਇਆ। ਪਿੰਡ ਮੋਰੋਂ ਦੇ ਨੰਬਰਦਾਰਾਂ ਅਤੇ ਮੋਹਤਵਾਰ ਵਿਅਕਤੀਆਂ ਨੂੰ ਨਾਲ ਲੈ ਕੇ ਪਟਵਾਰੀ ਸ੍ਰੀਮਤੀ ਲਲਿਤਾ ਕੁਮਾਰੀ ਵੱਲੋਂ ਘਰ ਘਰ ਜਾ ਕੇ ਮੀਂਹ ਪੀੜਤਾਂ ਦੀ ਸਾਰ ਲਈ ਅਤੇ ਸਰਕਾਰ ਵੱਲੋਂ ਨੁਕਸਾਨ ਮੁਤਾਬਕ ਬਣਦਾ ਮੁਆਵਜ਼ਾ ਦੇਣ ਦਾ ਵਾਅਦਾ ਕੀਤਾ। ਇਸ ਮੌਕੇ ਪਿੰਡ ਮੋਰੋਂ ਦੇ ਨੰਬਰਦਾਰਾਂ, ਪੰਚਾਇਤ ਮੈਂਬਰ ਅਤੇ ਮੋਹਤਵਾਰ ਹਾਜ਼ਰ ਸਨ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਮੈਡਮ ਪਟਵਾਰੀ ਸਾਹਿਬ, ਤੁਸੀਂ ਅੱਜ ਮੋਰੋਂ ਪਿੰਡ ਦਾ ਮੁਆਇਨਾ ਕੀਤਾ, ਦੌਰਾ ਕੀਤਾ ਜੀ, ਕੀ ਜਾਣਕਾਰੀ ਹੈ, ਕੀ ਤੁਸੀਂ ਸਹੂਲਤ ਜਿਹੜੀ ਆ ਮੀਂਹ ਪੀੜਤਾਂ ਨੂੰ ਦੇ ਰਹੇ ਹੋ ਜੀ, ਇਹਦੇ ਬਾਰੇ?
ਸਰ, ਸਾਨੂੰ ਜਿਵੇਂ ਸਰਕਾਰ ਦੀਆਂ ਹਦਾਇਤਾਂ ਮਿਲੀਆਂ ਨੇ, ਆਪਾਂ ਦੇਖ ਰਹੇ ਹਾਂ ਸਾਰਿਆਂ ਦੇ ਘਰ ਜਾ ਕੇ ਕਿ ਕਿੰਨਾ ਕਿੰਨਾ ਨੁਕਸਾਨ ਹੋਇਆ ਹੈ, ਜਿਵੇਂ ਕਿਸੇ ਦੀ ਛੱਤ ਡਿੱਗੀ ਹੈ ਜਾਂ ਕੰਧਾਂ ਪਾਟ ਗਈਆਂ ਨੇ, ਉਹਦੇ ਅਕੋਰਡਿੰਗ ਅਸੀਂ ਜਿੰਨਾ ਮੁਆਵਜ਼ਾ ਬਣੇਗਾ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਦੇਵਾਂਗੇ।
ਠੀਕ ਹੈ ਜੀ।
ਇਹ ਤਾਂ ਟੋਟਲੀ ਲਾਸ ਵਾਲਾ ਕੰਮ ਆ।
ਅੰਦਰੋਂ ਬੁਲਾ, ਅੰਦਰੋਂ
ਆਹ ਕਾ ਤੇੜ ਆਈ, ਅੰਦਰ ਵੀ ਆਈ ਹੈ?
ਅੰਦਰ ਵੀ ਸਾਰੇ ਹੀ।
ਅੱਛਾ।
ਚੱਲ ਆਹੀ ਦੇਖਣਾ ਆਪਾਂ।
ਅੰਦਰ ਵੀ ਸਾਰੇ ਤੇੜਾਂ ਆ ਗਈਆਂ, ਪਾਣੀ ਸਾਰਾ ਹੀ ਅੰਦਰ ਪਈ ਜਾਂਦਾ ਹੈ, ਬਹੁਤ ਬੁਰਾ ਹਾਲ ਆ।
ਪਿੱਛੋਂ ਪਾਣੀ ਪੈ ਕੇ ਨਾ ਕੰਧ ਸਾਰੀ ਬੈਠ ਗਈ ਆ, ਤੇੜਾ ਬਹੁਤ ਆ ਗਈਆਂ ਸਾਡੇ ਮਕਾਨ ਨੂੰ ਤੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਕੋਈ ਵੀ ਹੱਲ ਕੀਤਾ ਜਾਵੇ।
ਕੀਤੀ ਹੈ।
ਨੁਕਸਾਨ ਬਹੁਤ ਹੋਇਆ ਆ ਵੀ ਸਾਡੀ ਸਹਾਇਤਾ ਕੀਤੀ ਜਾਵੇ ਹਨਾ, ਸਰਕਾਰ ਸਾਡਾ ਕੁਛ ਨਾ ਕੁਛ ਸੋਚੇ। ਗਰੀਬ ਮਾਤੜ ਬੰਦਾ ਕੁਛ ਨਹੀਂ ਕਰ ਸਕਦਾ, ਸਾਡੇ ਕਿਹੜਾ ਕੋਈ ਜ਼ਮੀਨਾਂ ਆ ਹਨਾ।
ਬਿਲਕੁਲ, ਦੇਖੋ ਕਿੰਨਾ ਨੁਕਸਾਨ ਹੋ ਗਿਆ। ਸਾਰਾ ਘਰ ਪਾਣੀ ਪਾਟ ਹੀ ਗਿਆ। ਆ ਛੱਤ ਵੀ ਡਿੱਗਣ ਵਾਲੀ ਹੈ ਤੇ ਡਿੱਗੇ ਬਈ ਸ਼ੁਰੂ ਹੋ ਗਿਆ ਕੰਮ।
ਹੋਰ ਡਿੱਗਣ ਵਾਲੀ ਆ, ਦੇਖੋ ਤਾਂ ਆ ਸਾਰਾ ਚੋਂਦਾ ਦਾ ਬੁਰਾ ਹਾਲ ਹੋਇਆ ਹੈ ਕਿ ਸੀਂਖ ਹੋਣਗੀ, ਬੰਦਾ ਕਰੇ ਕੀ? ਆ ਸੀਂਖ ਕਰਨ ਵਾਲੀ ਹੈ ਦੂਜਾ ਕੰਮ।
ਹੁਣ ਇੱਕ ਉਦੋਂ ਨੂੰ ਕਰਕੇ ਗਏ ਆ।
ਆਹੋ।
ਅੰਦਰੇ ਗਿਆ ਸਮਾਨ ਕੁਛ?
ਸਾਡਾ ਬਾਰਿਸ਼ ਦੇ ਨਾਲ ਜਿਹੜਾ ਮਕਾਨੀ ਨੁਕਸਾਨ ਜ਼ਿਆਦਾ ਹੋਇਆ, ਅਸੀਂ ਗਵਰਨਮੈਂਟ ਤੋਂ ਮੁਆਵਜ਼ਾ ਲੈਣਾ ਚਾਹੁੰਦੇ ਹਾਂ। ਆਪਾਂ ਲੈ ਲੈਣਾ।
ਲਾਭ ਨਾ ਉਠਾਓ, ਇਹ ਕੋਈ ਯੋਜਨਾ ਹੋਵੇ ਉਹਦੀ ਲਾਭ ਨਾ ਉਠਾਓ, ਇਹ ਤਾਂ ਬਹੁਤ ਗਲਤ ਹੈ।
ਜੋ ਦਿਸਦਾ ਹੋਵੇ ਉਹ ਕਰਨਾ ਚਾਹੀਦਾ ਹਨਾ।
ਹੈ।
ਹੁਣੇ ਪਤਾ ਹੀ ਆ, ਕੰਮ ਤਾਂ ਹੁਣੇ ਕਰਾਂਗੇ।
ਹੈਲੋ।
ਆਪੇ ਜਿਹੜਾ
ਚਲੋ ਜੀ।
ਇਹ ਗਿਆਨ ਦਾ ਅਮਰੀਕਾ ਵਾਲਾ।
ਵਿੱਚੋਂ ਆ ਮਿੱਟੀ ਖਿਸਕਣ ਲੱਗ ਪੈਂਦੀ ਆ, ਫੇਰ ਤੇੜਾਂ ਆ ਜਾਂਦੀਆਂ ਵਾ। ਪਹਿਲੇ ਉਹਨਾਂ ਦੀ ਰਿਪੇਅਰ ਹੋ ਜਾਊਗੀ, ਪਿੱਛੇ ਥੱਲੇ ਜੋ ਆ ਜਾਊਗਾ।
ਆਹ ਦੇਖ ਲਓ।
ਉਹਦੇ ਡੇਢ ਨਾਲ ਵਾਲੀ ਸਾਈਡ।
ਪਵਨ ਚੰਦ।
ਇੱਧਰ ਬਣਾ ਲਈ।
ਮੋਬਾਈਲ ਨੰਬਰ ਸਾਡਾ ਭਾਜੀ ਨੂੰ ਸਾਈਨ ਕਰਾਵਾਂਗੇ ਉੱਧਰ ਜਾਂਦੇ।
ਸਾਈਨ ਕਰਾ ਲਿਆ
ਪਵਨ ਦੇ ਉਹ ਬੰਦਾ ਭਾਈ। ਠੀਕ ਹੈ ਜੀ, ਹੈਗਾ ਤੁਹਾਡਾ ਸੰਗੀ ਸਾਥੀ ਹੈ।
ਉਹਨੇ ਆ ਜਾਣਾ, ਉਹ ਤਾਂ ਫੋਨ ਮਾਰ ਕੇ ਆ ਜਾਣਾ।
ਮੈਂ ਆਉਣਾ ਨਹੀਂ ਆਉਣਾ ਨਹੀਂ ਆ ਸ਼ਾਮ।
ਭਾਈ।
ਉਹ ਬਾਲੇ ਟੁੱਟੇ ਹੋਏ ਆ, ਇੱਥੋਂ ਦੇਖ ਲਓ। ਉਹ ਬਾਲੇ ਉਹ ਮੂੰਹ ਅੱਡੇ ਤੋਂ ਦੇਖ ਕੇ ਉਹ ਇੱਕ ਬੱਲਾ ਉਹ ਤੇ ਮੂੰਹ ਅੱਡੇ ਆ। ਆ ਤਰਪਾਲ ਵਿੱਚ ਲੈ ਲੈਣਾ।
ਪਰੇ ਵੀ ਨਾਲ ਉਹ ਵੀ ਬਣਾ ਦੇ ਨਾਲ ਯਾਰ।
ਉਹ ਤਾਂ ਜ਼ਿਆਦਾ ਕੰਮ ਖਰਾਬ ਹੈ।
ਉਹ ਤਾਂ ਜ਼ਿਆਦਾ ਹੀ ਆ, ਉਹ ਤਾਂ ਡਿੱਗਣ ਵਾਲਾ ਹੀ ਆ ਸਾਰਾ।
ਉਹ ਬਣਾਉਣੇ ਆ ਸਾਡਾ।
ਉਹ ਸਮਾਨ ਸਾਡਾ ਸਾਰਾ ਗਲ ਗਿਆ।
ਮੈਂ ਤਾਂ ਪਾਉਣਾ, ਮੈਂ ਤਾਂ ਪਾਉਣਾ। ਅੰਦਰ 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 ਸਮਾਨ ਪਿਆ ਸਾਡਾ ਸਾਰਾ ਗਲ ਗਿਆ। ਇੱਧਰ ਆ, ਇੱਧਰ। ਇਹ ਇੱਥੋਂ ਕਰਾ ਦੇ, ਉਹ ਸਾਰਾ ਖੰਡ ਗਿਆ, ਡਿੱਗਣ ਵਾਲੇ ਹੀ ਆ ਸਾਰੇ। ਉਹ ਲਾਈਟਾਂ ਨਾ ਮਾਰ। ਹਾਂ, ਲਾਈਟ ਹੈਗੀ ਨਾ, ਖੰਡ ਗਿਆ। ਆ ਤਰਪਾਲ ਵੀ ਦੇਖ ਲਾ ਨਾ, ਸਾਰੇ ਡਿੱਗਣ ਵਾਲਾ ਹੀ ਆ।
ਹਨਾ।
ਹਾਂਜੀ, ਸਾਡਾ ਸਾਰਾ ਹੀ ਨੁਕਸਾਨ ਹੋ ਗਿਆ ਜੀ। ਮਿਸਤਰੀ ਉੱਪਰ ਕੰਮ ਕਰ ਰਿਹਾ ਆ, ਦੇਖੋ ਸਾਰਾ ਹੀ ਕਾਫੀ ਨੁਕਸਾਨ ਹੋ ਗਿਆ ਸਾਡਾ ਜੀ।
ਅਸੀਂ ਗਰੀਬ ਬੰਦੇ ਆ।
ਗਰੀਬ ਬੰਦੇ ਆ ਜੀ ਅਸੀਂ। ਸਾਡਾ ਦੱਸੋ ਕੀ ਹੱਲ ਹੋਊ? ਕੋਈ ਸਰਕਾਰ ਮੁਆਵਜ਼ਾ ਦੇਵੇ ਸਾਨੂੰ। ਅਸੀਂ ਤਾਂ ਬਹੁਤ ਮਾੜੇ ਮਰ ਗਏ ਜੀ ਬਸ।
ਹਾਂਜੀ।
ਬਹੁਤ ਔਖਾ ਸਾਡਾ ਗਰੀਬ ਬੰਦਿਆਂ ਦਾ ਜੀ।
ਭਰਾਵਾ ਬਹੁਤ ਔਖਾ ਰਾਤ ਮੈਂ ਅੱਜ ਮੰਜਾ ਡਾਇਆ ਬਿਲਕੁਲ ਹੀ ਨਹੀਂ।
ਹਾਂਜੀ।
ਹਾਂਜੀ, ਸਾਡੇ ਬਾਹਰ ਤੇੜਾ ਕੰਧਾਂ ਨੇ ਤੇੜਾ ਹੀ, ਛੱਤਾਂ ਤੇੜਾਂ ਆਈਆਂ, ਤੇੜੀ ਤੜੀ ਪਈ ਸਾਰੀ ਛੱਤ, ਸਾਨੂੰ ਖਤਰਾ ਆ।
ਸਾਡੇ ਬਹੁਤ ਤੇੜਾਂ ਆਈਆਂ, ਡੇਢ ਦਾ ਸਾਡਾ।
ਹਾਂਜੀ, ਆ ਸਾਰੇ ਖਿੰਡਰਿਆ ਪਿਆ ਵਾ ਇੱਧਰ ਸਾਰੇ ਹੀ। ਮੈਂ ਤਾਂ ਕੁਝ ਕਰ ਨਹੀਂ ਸਕਦੀ, ਦੇਖੋ।
ਨਹੀਂ ਪੈਂਦਾ।
ਹਾਂਜੀ।
ਆ ਦੇਖੋ, ਸਾਰਾ ਹੀ ਸਾਡਾ ਡਿੱਗ ਪਿਆ ਇਹ। ਇੰਨਾ ਨਹੀਂ ਰਿਹਾ ਵੀ ਜਿਹੜਾ ਵੀ ਮਾੜਾ ਮੋਟਾ ਰਹਿ ਜਵੇ। ਛੱਤਾਂ ਵੀ ਡਿੱਗੀਆਂ ਆ, ਆ ਕੰਧ ਵੀ ਸਾਰੀ ਡਿੱਗ ਪਈ ਆ, ਸਾਰਾ ਸਮਾਨ ਇੱਦਾਂ ਹੀ ਚੱਕਿਆ, ਕੁਛ ਵਿੱਚ ਡਿੱਗ ਪਿਆ।
ਉਧਰ ਨੂੰ, ਉਧਰ ਨੂੰ। ਬਸ ਹੋ ਗਿਆ।
ਇੱਧਰ।
ਹਾਂ, ਅਸੀਂ ਤਾਂ 8 ਦਿਨ ਹੋ ਗਏ ਲੋਕਾਂ ਦੇ ਘਰੀਂ ਬੈਠੇ ਆ। 8 ਦਿਨ, ਨਿੱਕੇ ਨਿੱਕੇ ਨਿਆਣੇ ਆ, ਰੋਟੀਆਂ ਪਾਣੀਆਂ ਵੀ ਲੋਕਾਂ ਦੇ ਘਰਾਂ ਤੋਂ ਹੀ ਆਉਂਦਾ ਸਾਨੂੰ ਤਾਂ। ਅਸੀਂ ਤਾਂ ਬਹੁਤ ਔਖੇ ਆ। ਤੇ ਦੂਆ ਮਕਾਨ ਸਾਰਾ ਖਿਲਰ ਗਿਆ, ਬਹਿ ਗਿਆ ਆ, ਕੋਈ ਪਤਾ ਨਹੀਂ ਮੀਂਹ ਦੀ ਮਾਰ ਇਦਾਂ ਦੀ ਆਈ ਆ।
ਸਾਡੇ ਸਾਰੇ ਮਕਾਨਾਂ ਨੂੰ ਤੇੜਾਂ ਹੀ ਆ ਬੇਟੇ, ਸਾਰੇ ਹੀ ਚੋਂਦਾ ਆ ਮਕਾਨ ਸਾਡਾ। ਅਸੀਂ ਬਹੁਤ ਦੁਖੀ ਜ਼ਿਆਦਾ ਆ, ਸਾਡਾ ਸਮਾਨ ਵੀ ਸਾਰਾ ਬਾਹਰ ਰੁਲਦਾ। ਮੇਰਾ ਕੋਈ ਸਹਾਰਾ ਵੀ ਹੈ ਨਹੀਂ। ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰੀ ਮਦਦ ਕਰੋ। ਇੱਧਰ ਵੀ ਅਗਲੇ ਪਾਸੇ ਤੱਕ ਆ।
ਹਾਂ।
ਸਾਡੇ ਸਾਰੇ ਤੇੜਾਂ ਆਈਆਂ ਆ।
ਹਾਂਜੀ।
ਸਾਡੇ ਸਾਰੇ ਤੇੜਾਂ ਆਈਆਂ ਆ, ਸਾਰਾ ਮਕਾਨ ਤਿੜਿਆ ਪਿਆ। ਚੋਂਦੇ ਬਹੁਤ ਆ, ਅਸੀਂ ਬਹੁਤ ਬੁਰਾ ਹਾਲ ਆ, ਮੈਂ ਇਕੱਲੀ ਆ।
ਭਾਜੀ, ਸਾਰੇ ਨਾ ਮੀਂਹ ਦੇ ਨਾਲ ਉੱਪਰ ਸਾਰੇ ਤੇੜਾਂ ਆ ਗਈਆਂ, ਉੱਪਰ ਚੁਬਾਰੇ ਨੂੰ ਸਾਰੇ ਤੇੜਾਂ ਆ ਗਈਆਂ, ਕੰਧਾਂ ਨੂੰ ਵੇਲ ਦਿਖ ਰਹੀਆਂ ਪਰਲੇ ਪਾਸੇ ਨੂੰ। ਇੱਦਾਂ ਥੱਲੇ ਵੀ ਮਕਾਨ ਸਾਰੇ ਤੇੜਾਂ ਆ ਤੇ ਉੱਪਰ ਵੀ ਮਕਾਨਾਂ ਨੂੰ, ਚੁਬਾਰੇ ਨੂੰ ਸਾਰੇ ਤੇੜਾਂ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਡੀ ਮਦਦ ਕੀਤੀ ਜਾਵੇ।
ਹਾਂਜੀ, ਸਾਡੇ ਬਹੁਤ ਤੇੜਾਂ ਆਈਆਂ, ਨੁਕਸਾਨ ਚੰਗਾ ਹੋਇਆ।
ਕੋਠੇ ਤੋਂ ਤਾਂ ਬਾਹਰੋਂ ਡਿੱਗਿਆ ਹੀ ਸਭ, ਉੱਪਰੋਂ ਲੈਣਾ।
ਹਾਂਜੀ।
ਸਾਡਾ ਮਕਾਨ ਆ, ਸਾਰੇ ਤੇੜਾਂ ਆ ਗਈਆਂ, ਬਹੁਤ ਖਰਾਬ ਹੋ ਗਿਆ ਕੰਮ, ਬਹੁਤ ਔਖਾ ਜਿਹਾ ਹੋ ਗਿਆ।
ਕੰਧ ਸਾਰੀ ਬਹਿ ਗਈ ਆ, ਸਾਡੇ ਤੇੜਾਂ ਆਈ ਜਾਂਦੀਆਂ, ਪਾਣੀ ਪਈ ਜਾਂਦਾ ਕੰਧਾਂ ਦੇ ਵਿੱਚ। ਬੈਠਕ ਦੀ ਵੀ ਸਾਰੀ ਕੰਧ ਬੈਠੀ ਹੋਈ ਆ।
ਹਾਂਜੀ।
ਸਾਡਾ ਮਕਾਨ ਸਾਰਾ ਮੀਂਹ ਨਾਲ ਢਹਿ ਗਿਆ ਹੈ ਕਿ ਸਾਨੂੰ ਕੋਈ ਨਹੀਂ ਦੇਖਣਾ ਹੈਗਾ ਇਸ ਵੇਲੇ। ਸਾਨੂੰ ਹੈਲਪ ਚਾਹੀਦੀ ਸਾਡੇ ਮਕਾਨ ਬਣਾਉਣ ਲਈ।
ਪਿੰਡ ਦਾ ਕੋਈ ਮੋਤਬਰ ਬੰਦਾ ਨਹੀਂ ਦੇਖਣ ਆਇਆ?
ਕੋਈ ਨਹੀਂ ਦੇਖਣ ਆਇਆ ਹੈਗਾ।
ਨਾ ਕੋਈ ਪੰਚਾਇਤ ਮੈਂਬਰ, ਨਾ ਕੋਈ ਅਫਸਰ?
ਕੋਈ ਨਹੀਂ ਆਇਆ ਹੈਗਾ ਦੇਖਣ, ਨਾ ਕਿਸੇ ਨੇ ਹੈਲਪ ਅੱਜ ਤਾਈਂ ਦਿੱਤੀ ਆ ਤੇ ਸਾਡੇ ਕਮਰੇ ਢਹਿ ਗਏ ਆ।
ਜੀ।
ਸਾਨੂੰ ਬਹੁਤ ਮੁਸ਼ਕਿਲ ਹੋਈ ਪਈ ਆ, ਸਾਡੇ ਤੇੜਾਂ ਆਉਣ ਲੱਗ ਪਈਆਂ ਮਕਾਨਾਂ 'ਚ, ਮੀਂਹ ਪੈਣ ਲੱਗ ਪਏ ਆ ਅਤੇ ਸਾਨੂੰ ਬਹੁਤ ਮੁਸ਼ਕਿਲ ਹੈ ਇਸ ਵੇਲੇ। ਲੋਕਾਂ ਦੇ ਘਰ ਸੌਂਦੇ ਹਾਂ ਅਸੀਂ, ਆਪਣਾ ਟਾਈਮ ਪਾਸ ਕਰਦੇ ਹਾਂ ਵੀ ਜਾਣੀ ਮੁਸ਼ਕਿਲ ਬਹੁਤ ਹੈ, ਜਿਸ ਟਾਈਮ ਮਰਜ਼ੀ ਵੀ ਡਿੱਗ ਸਕਦੇ ਇਹ।
ਹਾਂਜੀ।
ਹਾਂਜੀ, ਇਹ ਦੇਖ ਲਓ ਜੀ, ਬਹੁਤ ਸਾਡਾ ਨੁਕਸਾਨ ਹੋਇਆ। ਸਾਨੂੰ ਤਾਂ ਇੱਥੇ ਟਿਕਾ ਨਹੀਂ ਆਉਂਦਾ ਰਾਤ ਦਿਨ, ਤੇ ਅਸੀਂ ਤਾਂ ਫਿਰ ਲੋਕਾਂ ਦੇ ਘਰ ਜਾ ਕੇ ਆਪਣਾ ਟਾਈਮ ਪਾਸ ਕੀਤਾ। ਕੋਈ
ਇਹ ਰਾਤ ਨੂੰ ਅਸੀਂ ਨੱਠੇ ਆ ਜੀ ਇੱਧਰੋਂ, ਸਾਰੇ ਆ ਬਾਲੇ ਵੀ ਲੱਗ ਪਏ ਸੀ ਡਿੱਗਣ ਜੀ।
ਹੂੰ ਹੂੰ ਹਾਂਜੀ।
ਹਾਂਜੀ, ਆ ਸਾਰਾ ਅੱਧਾ ਤਕਰੀਬਨ ਟੁੱਟ ਗਿਆ ਸਾਰਾ ਮਕਾਨ, ਤੇੜਾਂ ਆਈਆਂ ਸਾਰੇ ਪਾਸੇ, ਅੱਧ ਤੱਕ ਜਾਣੀ ਨੁਕਸਾਨ ਹੋ ਗਿਆ ਸਾਡੇ। ਬਾਲੇ ਸਾਰੇ ਟੁੱਟੇ ਪਏ ਆ ਤੇ ਤਕਰੀਬਨ ਅੱਧਾ ਮਕਾਨ ਦੁਬਾਰਾ ਬਣਾਉਣਾ ਪੈਣਾ ਢਾਹ ਕੇ। ਮੇਰੀ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਹੈ।
ਲੰਬੜਦਾਰ ਜੀ, ਤੁਸੀਂ ਅੱਜ ਮੀਂਹ ਵਿੱਚ ਹੋਏ ਨੁਕਸਾਨ ਦਾ ਪਿੰਡ ਮੋਰੋਂ ਦਾ ਦੌਰਾ ਕੀਤਾ, ਕੀ ਜਾਣਕਾਰੀ ਹੈ ਜੀ?
ਅਸੀਂ ਅੱਜ ਲੰਬੜਦਾਰ ਜੀ, ਪਿੰਡ ਦੇ ਪੰਚਾਇਤ ਮੈਂਬਰ, ਹੋਰ ਪਤਵੰਤੇ ਸੱਜਣ ਇਕੱਠੇ ਹੋ ਕੇ ਸਾਰੇ ਪਿੰਡ ਦੇ ਵਿੱਚ ਅਸੀਂ ਸਰਵਾ ਕੀਤਾ। ਜਿਨ੍ਹਾਂ ਜਿਨ੍ਹਾਂ ਦੇ ਮਕਾਨ ਵਿਚਾਰਿਆਂ ਦੇ ਢਹਿ ਗਏ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਅਸੀਂ ਜੇ ਫਿਲਮਾਂ ਵੀ ਬਣਾਈਆਂ ਉਹਨਾਂ ਦੇ ਘਰ ਦੇ ਵਿੱਚ ਜਾ ਕੇ, ਉਹਨਾਂ ਦਾ ਸਾਰਾ ਦੇਖ ਕੇ ਜਿੰਨਾ ਵੀ ਸਾਨੂੰ ਦਿਖਿਆ ਵੀ ਨੁਕਸਾਨ ਹੋਇਆ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਉਹਨਾਂ ਦੇ ਜਿੰਨਾ ਕੁ ਉਹਨਾਂ ਦਾ ਖਰਚਾ ਨੁਕਸਾਨ ਹੋਇਆ, ਉਹਦੇ ਵਿੱਚ ਸਾਨੂੰ ਖਰਚਾ ਦਿੱਤਾ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ। ਜੋ ਇਹ ਆਫਤ ਹੈ, ਕੁਦਰਤੀ ਆਫਤ ਹੈ, ਇਹਦੇ ਵਿੱਚ ਜੋ ਨੁਕਸਾਨਿਆ ਗਿਆ ਪਿੰਡ ਦਾ, ਉਹ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਇਹ ਤੁਸੀਂ ਆਪਣੇ ਵੱਲੋਂ ਕੀਤਾ ਕਿ ਤੁਹਾਨੂੰ ਸਰਕਾਰ ਵੱਲੋਂ ਕੋਈ ਹਦਾਇਤ ਆਈ ਜਾਂ ਕੋਈ?
ਇਹ ਸਾਨੂੰ ਸਰਕਾਰ ਵੱਲੋਂ ਹਦਾਇਤ ਆਈ ਜੀ, ਮਾਲ ਵਿਭਾਗ ਵੱਲੋਂ ਆਈ ਜੀ।
ਠੀਕ ਹੈ ਜੀ। ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ ਤੇ ਕਿੰਨੇ ਕੁ ਲੱਖ ਦਾ ਪਿੰਡ ਵਿੱਚ ਨੁਕਸਾਨ ਹੋਇਆ ਲੱਗਦਾ?
ਤਕਰੀਬਨ 50 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ।
ਤੇ ਮੇਰੇ ਖਿਆਲ ਤੇ ਘਰ ਆ ਉਹ ਢਹਿ ਗਏ ਜੀ।
ਹਾਂਜੀ, ਹੋਰ ਵੀ ਕਾਫੀ ਘਰਾਂ ਨੂੰ ਨੁਕਸਾਨ ਹੋਇਆ।
ਨੁਕਸਾਨ ਹੋਇਆ, ਚੋਏ ਤਾਂ ਸਾਰਿਆਂ ਦੇ ਆ ਲੋਕਾਂ ਦੇ ਜੀ।
15 ਬਹੁਤ ਜ਼ਿਆਦਾ ਨੇ ਤੇ ਬਾਕੀ ਹੋਰ ਵੀ ਥੋੜ੍ਹੇ ਬਹੁਤੇ ਨੇ।
ਹਾਂਜੀ ਹਾਂਜੀ, ਨੁਕਸਾਨ ਬੇਘਰ ਵਿਚਾਰੇ ਲੋਕੀ ਘਰ ਛੱਡ ਕੇ ਹੋਰ ਲੋਕਾਂ ਦੇ ਘਰਾਂ ਦੇ ਵਿੱਚ ਰਹਿਣ ਲੱਗ ਗਏ, ਰੋਟੀ ਪਾਣੀ ਦਾ ਉਹਨਾਂ ਦਾ ਗੁਜ਼ਾਰਾ ਔਖਾ ਹੀ ਹੈ ਜੀ।
ਮੈਡਮ ਪਟਵਾਰੀ ਸਾਹਿਬ, ਤੁਸੀਂ ਅੱਜ ਮੋਰੋਂ ਪਿੰਡ ਦਾ ਮੁਆਇਨਾ ਕੀਤਾ, ਦੌਰਾ ਕੀਤਾ ਜੀ, ਕੀ ਜਾਣਕਾਰੀ ਹੈ, ਕੀ ਤੁਸੀਂ ਸਹੂਲਤ ਜਿਹੜੀ ਆ ਮੀਂਹ ਪੀੜਤਾਂ ਨੂੰ ਦੇ ਰਹੇ ਆ ਜੀ, ਇਹਦੇ ਬਾਰੇ?
ਸਰ, ਸਾਨੂੰ ਜਿਵੇਂ ਸਰਕਾਰ ਦੀਆਂ ਹਦਾਇਤਾਂ ਮਿਲੀਆਂ ਨੇ, ਆਪਾਂ ਦੇਖ ਰਹੇ ਹਾਂ ਸਾਰਿਆਂ ਦੇ ਘਰ ਜਾ ਕੇ ਕਿ ਕਿੰਨਾ ਕਿੰਨਾ ਨੁਕਸਾਨ ਹੋਇਆ ਹੈ, ਜਿਵੇਂ ਕਿਸੇ ਦੀ ਛੱਤ ਡਿੱਗੀ ਹੈ ਜਾਂ ਕੰਧਾਂ ਪਾਟ ਗਈਆਂ ਨੇ, ਉਹਦੇ ਅਕੋਰਡਿੰਗ ਅਸੀਂ ਜਿੰਨਾ ਮੁਆਵਜ਼ਾ ਬਣੇਗਾ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਦੇਵਾਂਗੇ।
ਠੀਕ ਹੈ ਜੀ।